ਸਕਿੱਪ ਕਰਕੇ ਛੱਡ ਦਿੰਨੇ ਹੋ ਪੰਜਾਬੀਓ। ਆਹ ਦੇਖੋ,
ਸਕਿੱਪ ਕਰਕੇ ਛੱਡ ਦਿੰਦੇ ਹੋ ਵੀਡੀਓ।
ਆਹ ਦੇਖੋ ਕਿੰਨਾ ਔਖਾ ਹੋ ਰਿਹਾ ਮੁੰਡਾ, ਨਾਲੇ ਬੁੱਗਰਾਂ ਵਾਲਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੰਜਾਬੀ ਹੋ ਗਏ।
ਸਤਿ ਸ਼੍ਰੀ ਅਕਾਲ ਪੰਜਾਬੀਓ, ਜਿਉਂਦੇ ਵਸਦੇ ਰਹੋ।
ਮੈਂ ਤਾਂ ਮੈਂ ਤੁਹਾਡੀ ਆਪਣੀ ਸੀਬੋ।
ਆ ਗਈ, ਜਿਉਂਦੇ ਵਸਦੇ ਰਹੋ।
ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਣਾ ਅਭੀ ਭੰਗੂ। ਇੱਕ ਮੁੰਡਾ ਡਬੋਲਾ ਵਾਲਾ ਕਰਨੈਲ ਆ, ਜਿਹੜਾ ਮੁੰਡਾ ਦੇਖੋ ਜੀ ਸਦਮੇ ਚ ਹੈ ਜੀ, ਇਹ ਮੁੰਡਾ ਸਦਮੇ ਚ ਹੈ ਜੀ। ਬਸ ਇਹਦੇ ਆਹੀ ਡਾਇਲੌਗ ਨੇ ਜੀ ਵੀਡੀਓ 'ਚ ਜੀ। ਐਡਾ ਕੀ ਕੰਮ ਹੈ ਜੀ।
ਚੱਕ ਕੇ।
ਆਹ ਮੁੰਡਾ ਪਹਾੜਾਂ ਚੋਂ ਲਿਆਂਦਾ ਜੀ, ਜਿਵੇਂ ਕਿ ਤੁਸੀਂ ਪਹਿਲਾਂ ਦੇਖਿਆ ਜੀ ਆਪਣੇ ਪਹਿਲਾਂ ਵਾਲੇ ਬਲੌਗਾਂ 'ਚ ਜੀ। ਇਹ ਮੁੰਡਾ ਕਹਿ ਕੇ ਹਸਪਤਾਲ ਗਿਆ ਸੀ ਜੀ।
ਲੈ ਜੀ ਚੇਂਜ ਕਰੀ।
ਆਹ ਮੁੰਡਾ ਬੁੱਗਰ ਵਾਲਾ ਜੀ ਇੱਧਰ ਜੀ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਬੁੱਗਰਾਂ ਵਾਲਾ ਜਿੰਦਰ। ਤੇਰਾ ਉਹੀ, ਉਹ ਤੇਰਾ ਉਹੀ।
ਆਏ ਹਾਏ, ਤੇ ਤੇਰਾ ਉਹੀ।
ਉਹ ਮੇਰੀ ਗੱਲ ਸੁਣੀ ਇੱਥੇ।
ਆਹ ਬੁੜੀ ਜੀ ਉਹੀ ਜੀ, ਸੀਬੋ ਜੀ, ਮਨਜੀਤ ਕੌਰ ਸੀਬੋ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੰਜਾਬੀ ਹੋ ਗਏ।
ਸਤਿ ਸ਼੍ਰੀ ਅਕਾਲ ਪੰਜਾਬੀਓ, ਜਿਉਂਦੇ ਵਸਦੇ ਰਹੋ।
ਮੈਂ ਤਾਂ ਮੈਂ ਤੁਹਾਡੀ ਆਪਣੀ ਸੀਬੋ।
ਆ ਗਈ, ਜਿਉਂਦੇ ਵਸਦੇ ਰਹੋ, ਜਿਉਂਦੇ ਵਸਦੇ ਰਹੋ।
ਹਾਂ
ਤੂੰ ਇਹਨੂੰ ਫੜੀ ਖੜਾ ਉਰੇ, ਸੰਦੀਪ ਤੈਨੂੰ ਆਖੂਗੀ।
ਹੂੰ ਚਲਾ ਕੱਟ ਦੇ ਕੋਈ ਨਾ, ਵਿੱਚ ਨਾ ਤੂੰ ਆ ਆ ਨੀਚਾ। ਕਈ ਵਾਰ ਨਾ ਮੈਨੂੰ ਇੱਥੇ ਖੜ ਕੇ, ਆਹ ਕੌਰੀਆਂ ਪਿੰਡ ਆ ਕੌਰੀਆਂ, ਇੱਥੇ ਖੜ ਕੇ ਮੈਨੂੰ ਸੀਬੋ ਬੇਬੇ ਦਾ ਇੰਨਾ ਇੰਤਜ਼ਾਰ ਕਰਨਾ ਪੈਂਦਾ ਵੀ ਗੱਲਾਂ ਹੀ ਛੱਡ ਦੋ। ਮੈਂ ਘਰੇ ਹੁੰਨਾ, ਉਹ ਮੈਨੂੰ ਕਹਿ ਦਿੰਦੀ ਆ ਵੀ ਭੰਗੂ ਆ ਜਾ, ਮੈਂ ਬੱਸ ਚੜ੍ਹ ਗਈ। ਮੰਨ ਕੇ ਚੱਲੋ ਵੀ ਕੌਰੀਆਂ ਉਹਦੇ ਪਿੰਡੋਂ ਸਿਰਫ ਤਿੰਨ ਕਿਲੋਮੀਟਰ ਆ, ਤੇ ਉਹ ਤਿੰਨ ਕਿਲੋਮੀਟਰ ਕਈ ਵਾਰੀ ਨਾ ਅੱਧਾ ਘੰਟੇ 'ਚ ਬਦਲ ਜਾਂਦਾ। ਪਤਾ ਨਹੀਂ ਕਿੱਧਰ ਰਹਿ ਜਾਂਦੀ ਹੈ, ਕੀ ਕਰਨ ਲੱਗ ਜਾਂਦੀ ਹੈ, ਕਹਿੰਦੀ ਕੁਛ ਹੈ ਕਮਾਉਂਦੀ ਕੁਛ ਹੈ। ਆ ਜਾਣ ਦੋ, ਕੋਈ ਗੱਲ ਨਹੀਂ, ਆਪਾਂ ਕਰਦੇ ਹਾਂ ਉਹਦੇ ਨਾਲ ਗੱਲਬਾਤ। ਤੇ ਬੈਠੇ ਹਾਂ ਬਸ ਇੰਤਜ਼ਾਰ ਕਰੀ ਜਾਂਦੇ ਹਾਂ, ਹੁਣ ਕਰ ਵੀ ਕੀ ਸਕਦੇ ਹਾਂ। ਨਹੀਂ ਤਾਂ ਪਿੰਡੋਂ ਵੀ ਲੈ ਆਵਾਂ। ਮੰਨ ਕੇ ਚੱਲੋ ਵੀ ਮੈਨੂੰ ਪਹਿਲਾਂ ਕੌਰੀਆਂ ਕੌਰੀਆਂ ਤੋਬਿਆ, ਫਿਰ ਮੈਨੂੰ ਇਹੀ ਰੂਟ ਵਾਪਸ ਆਉਣਾ ਪੈਂਦਾ, ਤਾਂ ਕਰਕੇ ਮੈਂ ਵਿਚਾਲੇ ਆ ਜਾਂਦਾ ਹੁੰਦਾ ਵੀ ਇੱਥੇ ਤੱਕ ਬੇਬੇ ਆਜੂ, ਇੱਧਰੋਂ ਮੈਂ ਪਿੰਡੋਂ ਆ ਜਾਂਦਾ ਹੁੰਦਾ। ਬਾ ਉਡੀਕ ਰਿਹਾ। ਉਹ ਆਉਂਦੀ ਐ, ਲੈ ਉਹ ਆਉਂਦੀ ਐ, ਆਹ ਖੜੀ ਐ। ਖੜ ਜਾਓ, ਸੁਣਾਉਣੇ ਤੁਹਾਨੂੰ ਇਹਦੀ ਗੱਲਬਾਤ। ਇਹ ਇਹ ਮੂੰਹ ਪਰਾਂ ਕਰ ਲਿਆ, ਦੇਖੀ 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 ਦੇਖੀ, ਮੂੰਹ ਪਰਾਂ ਕਰ ਲਿਆ। ਖੜ ਜਾ ਖੜ ਜਾ ਖੜ ਜਾ, ਆ ਜਾ, ਖੁੱਲੀ ਐ, ਖੁੱਲੀ ਤਾਂ ਪਈ ਐ
ਕਿੱਥੋਂ ਖੁੱਲੀ ਹੈ?
ਨਾ। ਤਾਂ ਮੋਬਾਈਲ ਦੇਖ ਕੇ ਮੂੰਹ ਪਰਾਂ ਕਰ ਲਿਆ ਹੈ।
ਨਾ ਮੈਨੂੰ ਪਤਾ ਨਹੀਂ ਲੱਗਿਆ ਇੱਧਰ ਸ਼ੀਸ਼ੇ ਵੀ ਦੀ ਮੈਂ
ਤੂੰ ਕਹਿੰਦੀ ਸੀ ਨੌ ਵੀਹ ਤੇ ਆਉਂਗੀ, ਨੌ ਕਿੰਨੇ ਹੋਏ ਨੇ ਤੇ
ਫਿਰ ਆ ਜਦੋਂ ਬੱਸ ਬੱਸ ਆਈ ਹੈ, ਹੁਣ ਉਹਦੀਆਂ ਆਈਆਂ ਨੌ ਵੀਹ ਤੇ ਪਿੰਡੋਂ ਆਈ ਹੈ ਇਹ।
ਹੈ। ਤੂੰ ਝੂਠ ਬੋਲਦੀ ਐ।
ਨਾ ਨਾ, ਮੈਂ ਬਸ ਬੁਲਾਵਾਂ ਕਨੈਕਟਰ ਨੂੰ ਫਿਰ ਹੋਰ ਤੈਨੂੰ ਸੱਜ ਕਿਵੇਂ ਆਊ?
ਲੈ ਹੁਣ ਮੈਂ ਕਨੈਕਟਰ ਨਾ, ਮੈਂ ਕੀ ਸ਼ਰਤ ਲਾਉਣੀ ਐ ਕਨੈਕਟਰ ਨਾਲ ਕੋਈ?
ਹੋਰ ਲਾਉਣੀ ਹੈ ਪਊ ਜਾਂ ਤੂੰ ਮੰਨਦਾ ਹੀ ਨਹੀਂ।
ਲੈ ਦੱਸ। ਆ ਦੇ ਨਿੱਕੀ ਜੀ ਬੱਸ ਚ ਆਈ ਆ ਬਾਈ ਸੀਬੋ, ਆ ਨਿੱਕੀ ਜੀ ਬੱਸ ਚ ਆਈ ਆ, ਸਾਬਣਦਾਨੀ ਜੀ ਚ
ਮੈਂ
ਦੇਖ ਲਓ, ਨਿੱਕੀ ਜੀ ਬੱਸ ਚਾਹੁੰਦੀ ਆ ਇਹ ਮਾਡਲ,
ਆਪਣਾ ਨਹੀਂ। ਹੂੰ ਫਿਰ ਹੋਰ ਮੈਨੂੰ ਤਾਂ ਇਹੀ ਵਧੀਆ ਜਿਹੜੀ ਲਾਉਂਦੀ ਆ ਮੈਨੂੰ ਸਿਰੇ।
ਵੱਡੀ ਐਕਟਰ ਦੀ। ਹੋਰ ਫਿਰ ਕਾਇਮ ਹੈ?
ਠੀਕ ਆ ਹੁਣ ਤਾਂ।
ਠੀਕ ਹੈ, ਚਲੋ ਬਈ ਠੀਕ ਹੈ।
ਹੂੰ
ਬੇਬੇ ਦੁਬਾਰੋਂ ਵੀਡੀਓ ਦੇ ਵਿੱਚ ਕੰਟੀਨਿਊ ਦਿਖੂਗੀ ਮਿੱਤਰੋ। ਪਹਿਲਾਂ ਇਹ ਵਿੱਚ ਦੀ ਗੈਪ ਪਾ ਗਈ ਸੀ, ਵਿੱਚ ਦੀ ਇੰਜਨ ਡਾਊਨ ਹੋ ਗਿਆ ਸੀ, ਹੁਣ ਇੰਜਨ ਨਵਾਂ ਕਰਾਇਆ ਡਾਕਟਰ ਤੋਂ।
ਹਾਂ,
ਚਲੋ ਠੀਕ ਹੈ ਜੀ।
ਇੰਜਣ ਵੀ ਕਈ ਡਾਕਟਰਾਂ ਨੇ ਕਰਿਆ, ਇੱਕ ਤੋਂ ਤਾਂ ਲੋਟ ਨਹੀਂ ਆਇਆ।
ਆਹੋ, ਮਸਾ ਬਈ ਮਰਦੀ ਮਰਦੀ ਬਚੀ ਆ ਇਹ।
ਹਾਂ, ਇੱਕ ਅੱਧੇ ਦਾ ਪੁਰਜੇ ਹੀ ਨਹੀਂ ਦਿਆ।
ਆ ਇੱਥੇ ਰੱਖ।
ਹਾਂ, ਪੁਰਜੇ ਵਾਲੇ ਮਹਿੰਗੇ ਪਏ ਨੇ, ਪੁਰਾਣਾ ਮਾਡਲ ਦਿਖਾਉਂਦਾ ਨਹੀਂ, ਫਿਰ
ਚਲੋ ਬਈ ਨਾ ਠੀਕ ਹੈ, ਇਹ ਮਾਡਲ ਬੰਦ ਹੋ ਗਿਆ।
ਬੰਦ ਹੋ ਗਿਆ, ਪੁਰਜੇ ਹੀ ਨਹੀਂ ਮਿਲੇ।
ਚਲੋ ਜੀ, ਚਲਦੇ ਚਲਦੇ ਸੀਨ ਚ ਬਾਪੂ ਆ ਗਿਆ, ਕਹਿੰਦਾ ਮੇਰੀ ਫੋਟੋ ਕਰੋ। ਲੈ ਕਰਾ ਲਓ ਫੋਟੋ ਸਾਰੇ ਜਾਣੇ, ਤੂੰ ਵੀ ਕਰਾ ਲਾ ਭਾਈ, ਫੋਟੋ ਕਰਾ ਲਾ। ਚਲੋ ਮੈਂ ਵੀ ਆ ਜਾ। ਲੈ ਉਹ ਮਾਨ ਸਾਡਾ ਕੈਮਰਾਮੈਨ ਜੀ।
ਅਰੇ ਇੱਕ ਮਿੰਟ, ਦੇਖੋ ਕੰਮ।
ਲੈ ਦੇਖੋ, ਹੋ ਗਏ ਤਿਆਰ ਬਰ ਤਿਆਰ ਫੌਜਾਂ। ਪੰਜਾਬੀਓ, ਅਸੀਂ ਆਏ ਸੀ ਉਰੇ ਸੀਨ ਕਰਨਾ। ਸੀਨ ਬਹੁਤ ਅਨੋਖਾ ਹੈ ਪੰਜਾਬੀਓ। ਬੁੱਗਰ ਵਾਲਾ, ਬੁੱਗਰ ਵਾਲਾ ਸਟੰਟ ਕਰੂ।
ਸਤਿ ਸ੍ਰੀ ਅਕਾਲ ਪੰਜਾਬੀਓ, ਮੈਂ ਤੁਹਾਡਾ ਆਪਦਾ ਸੇਰਾ ਜੱਟ ਸੌਦਾ।
ਸੇਰਾ ਜੱਟ, ਸੇਰਾ ਜੱਟ ਸੌਦਾ ਪੰਜਾਬੀਓ।
ਹਾਂ, ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਸਬਸਕ੍ਰਾਈਬ ਕਰੋ ਜੀ।
ਆਹ ਮੁੰਡਾ ਬੁੱਗਰ ਵਾਲਾ ਜੀ ਇੱਧਰ ਜੀ, ਇਹ ਮੁੰਡਾ ਹੀ ਸਟੰਟ ਕਰੂਗਾ ਜੀ। ਆਹ ਦੇਖੋ ਗੋਲਾ ਵਗਾ ਕੇ ਜੀ ਅੱਦੂ ਬਾਅਦ ਚ ਚੱਕ ਕੇ ਲਿਆਊ ਜੀ।
ਇਹ ਮੁੰਡਾ ਹਾਸੀ ਕਢਾਊਗਾ ਜੀ।
ਇਹ ਮੁੰਡਾ ਗੋਲਾ ਸੱਟ ਕੇ ਚੱਕ ਕੇ ਲਿਆਊਗਾ ਜੀ। ਇੱਧਰ ਰੱਸੀ ਬਹੁਤ ਛੱਡ ਲਈ ਇਹਨੇ।
ਦੂਰੀ ਕਰੋ ਇਹਨੂੰ ਹੁਣ।
ਆਹ ਦੇਖੋ ਜੀ, ਨਵਾਂ ਸੀਨ ਬਣਾਊਗਾ ਜੀ ਇਹ। ਆ ਪੌੜੀ ਹੈ ਜੀ, ਪੌੜੀ ਤੇ ਵੀ ਮੰਨ ਕੇ ਚੱਲੋ ਇਹ ਪੌੜੀ ਸਿਰ ਤੇ ਧਰੂਗਾ ਜੀ।
ਆਹ ਦੇਖੋ ਪੰਜਾਬੀਓ, ਪੁਲ ਪੁਲ ਦਿਖਾ ਦੇ।
ਆਹ ਪੰਜਾਬੀਓ ਪੁਲ ਦੇਖੋ ਜੀ, ਝਾਲ ਜੀ, ਝਾਲ ਜੀ, ਝਾਲ।
ਇਧਰ ਫੜੀ।
ਦੇਖੋ ਪੰਜਾਬੀਓ, ਸੋਹਣਾ ਵਿਊ ਹੈ। ਸਕਿੱਪ ਕਰਕੇ ਛੱਡ ਦਿੰਨੇ ਹੋ ਪੰਜਾਬੀਓ। ਆਹ ਦੇਖੋ,
ਸਕਿਪ ਕਰਕੇ ਛੱਡ ਦਿੰਦੇ ਹੋ ਵੀਡੀਓ।
ਆਹ ਦੇਖੋ ਕਿੰਨਾ ਔਖਾ ਹੋ ਰਿਹਾ ਮੁੰਡਾ, ਨਾਲੇ ਬੁੱਗਰ ਵਾਲਾ।
ਆ ਰੱਸਾ ਫੜਾਓ ਹੁਣ ਮੈਨੂੰ।
ਦੇਖੋ ਬਾਈ ਬਹੁਤ ਔਖਾ ਹੈ।
ਆ ਫੜਾ ਰਸਾ ਸੰਦੀਪ, ਖੜਾ ਹੋ ਰਿਹਾ ਯਾਰ ਮੜਾ।
ਫੜਾ ਬਾਈ ਯਾਰ, ਐ ਨਾ ਕਰ ਯਾਰ, ਹੁਣ ਬਹੁਤ ਮੁੰਡਿਆਂ ਨੇ ਸਟਰਗਲ ਕਰਿਆ ਯਾਰ।
ਆਹਾ,
ਦੇਖੋ ਬਾਈ ਬਹੁਤ ਔਖਾ ਹੈ ਜੀ।
ਇਹ
ਇਹ ਤਾਂ ਮੇਰੀ ਬਾਂਹ ਚ ਆ
ਆਪਾਂ
ਇਹਦੇ ਉੱਤੋਂ ਦੀ
ਯਾਰ।
ਹੱਸੀ ਵੀ ਜਾਂਦੇ ਆ, ਚਲੋ ਹੱਸਦੇ ਹੱਸਦੇ ਟਾਈਮ ਲੰਘ ਜਾਂਦਾ।
ਇਹਦੇ ਉੱਤੋਂ ਦੀ ਲੰਘਾਈ ਚੱਲ ਇੱਕ ਮਿੰਟ ਆਪਦੇ ਹਿਸਾਬ ਨਾਲ।
ਸੀਨ ਬਣਾਉਣਾ ਇੱਥੇ
ਆਪਦੇ ਉੱਤੋਂ ਹੀ ਲੰਘਾ ਲੇਗਾ।
ਰੱਸੇ ਨਾਲ ਬੰਨਣਾ, ਸੱਟ ਫੇਟ ਵੀ ਲੱਗ ਸਕਦੀ ਹੈ, ਬਹੁਤ ਔਖਾ ਜੀ ਇਹ। ਆਹ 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 ਆਹ
ਆ ਫੜ ਯਾਰ, ਆ ਕੱਸ ਦੇ ਰੱਸੀ ਮੜੀ ਜੀ।
ਆਹ ਕਹ
ਸੰਦੀਪ, ਆ ਖਿੱਚ ਲਾਗਾ, ਹੱਥ ਨਹੀਂ ਆਉਂਦਾ ਤੇਰਾ।
ਮੇਰਾ ਇੱਥੇ ਕਿੱਥੇ ਹੋ ਯਾਰ?
ਖੜ ਜਾ ਇੱਕ ਮਿੰਟ। ਆ ਆ ਰੱਸੀ ਤੇਰੀ ਕਿੱਥੋਂ ਦੀ ਜਾਂਦੀ ਹੈ?
ਕਿਹੜੀ?
ਆਹਾ,
ਇਹਦਾ ਪਤੀ ਨਹੀਂ ਯਾਰ ਕਿੱਧਰ ਦੀ ਪਾਤੀਆਂ।
ਖੜ ਜਾ ਫਿਰ ਮੈਂ ਖੋਲਾਂ ਇੱਥੋਂ।
ਬਹੁਤ ਔਖਾ ਹੈ।
ਆਏ ਖੋਲ।